ਸਸ਼ਕਾਲ ਕਲਿਆਣ ਟੀਵੀ ਪੰਜਾਬ ਵਿਖਰ ਤੋਂ ਸੀਤ ਬਠਿੰਡਾ ਦੇ ਬਾਜ਼ਾਰ ਦੇ ਵਿੱਚੋਂ ਗੱਡੀ ਟੋਕ ਕਰਨ ਨੂੰ ਲੈ ਕੇ ਵਿਵਾਦ ਹੋਇਆ ਸੀ ਜਿਸ ਦਰਮਿਆਨ ਦੀ ਇੱਕ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਜਿਸ ਵੀਡੀਓ ਦੇ ਵਿੱਚ ਗੱਡੀ ਦੇ ਮਾਲਕਾਂ ਤੇ ਬਾਜ਼ਾਰ ਦੇ ਦੁਕਾਨਦਾਰਾਂ ਤੇ ਲੋਕਾਂ ਦੇ ਵੱਲੋਂ ਜਿਹੜੇ ਮੁਲਾਜ਼ਮ ਉੱਥੇ ਗੱਡੀ ਟੋਕ ਕਰਨ ਦੇ ਲਈ ਪਹੁੰਚੇ ਸਨ ਉਹਨਾਂ ਦੇ ਨਾਲ ਧੱਕਾਮੁਕੀ ਕੀਤੀ ਗਈ ਸੀ, ਹੱਥੋਂ ਪਾਈ ਤੱਕ ਘਰ ਦਿੱਤੀ ਗਈ ਸੀ। ਜਿਸ ਦੀ ਵੀਡੀਓ ਸਾਹਮਣੇ ਆਈ ਸੀ ਹਾਲਾਂਕਿ ਉਸ ਤੋਂ ਬਾਅਦ ਹੁਣ ਨਗਰ ਨਿਗਮ ਦੇ ਕਰਮਚਾਰੀ ਜਿਹੜੇ ਨੇ ਉਹ ਹੁਣ ਪੁਲਿਸ ਸਟੇਸ਼ਨ ਐਫ ਆਈ ਆਰ ਕਰਾਉਣ ਦੇ ਲਈ ਪਹੁੰਚੇ ਨੇ ਉਹਨਾਂ ਦਾ ਇਹ ਕਹਿਣਾ ਕਿ ਪਾਰਕਿੰਗ ਦਾ ਜ਼ਿੰਮਾ ਉਹਨਾਂ ਦੇ ਕੋਲ ਸੀ ਤੇ ਜਦ ਕੋਈ ਵੀ ਗੱਡੀ ਗਲਤ ਪਾਰਕ ਕੀਤੀ ਹੁੰਦੀ ਹੈ ਤਾਂ ਉਸ ਨੂੰ ਟੋ ਕੀਤਾ ਜਾਂਦਾ ਹੈ ਤੇ ਇਸੇ ਦਰਮਿਆਨ ਜਦ ਸਿਕਰੀ ਬਾਜ਼ਾਰ ਦੇ ਵਿੱਚ ਉਹ ਗਲਤ ਪਾਰਕ ਕੀਤੀ ਗਈ ਗੱਡੀ ਟੋ ਕਰਨ ਲੱਗੇ ਤਾਂ ਇਸ ਦਰਮਿਆਨ ਗੱਡੀ ਦੇ ਮਾਲਕਾਂ ਤੇ ਬਾਜ਼ਾਰ ਦੇ ਦੁਕਾਨਦਾਰਾਂ ਦੇ ਵੱਲੋਂ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ ਖਿੱਚ ਧੂਕੀਤੀ ਗਈ ਹੈ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਗੱਡੀ ਦੇ ਮਾਲਕ ਪਤੀ ਪਤਨੀ ਤੇ ਜਿਹੜੇ ਉੱਥੇ ਦੁਕਾਨਦਾਰ ਸਰ ਉਨ੍ਹਾਂ ਦੇ ਖਿਲਾਫ ਹੁਣ ਅਸੀਂ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਜਿੱਥੇ ਪੁਲਿਸ ਸਟੇਸ਼ਨ ਪਹੁੰਚੇ ਅਨਾਂ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੁਲਾਜ਼ਮ ਤੇ ਹੱਥ ਪਾਇਆ ਗਿਆ ਤੇ ਉਸ ਦੀ ਕੁੱਟਮਾਰ ਵੀ ਕੀਤੀ ਗਈ ਹੈ ਜੀ ਨਾ ਮਾਈ ਸੋ ਨਹੀਂ ਕਰ ਗਈ ਪਿੰਡ ਸਿਵਿੰਗ ਮੈਨਾਂ ਦਾ ਬਿਆਰ ਤੋਂ ਸਮਾਨ ਲੈਣਾ ਹੈ ਤੇ ਇਹ ਟੋਬੈਨ ਵਾਲੇ ਸੀ ਕੋਈ ਟੋਬੈਨ ਵਾਲੇ ਉਹ ਦੁਕਾਨ ਤੋਂ ਵਿੱਚ ਫੌਦਾ ਲਈ ਰਹੀ ਗੱਡੀ ਵਾਲਾ ਉਹਨਾਂ ਨੇ ਟੱਕਰ ਨਾਲ ਹੀ ਚਾੱਕ ਕੇ ਗੱਡੀ ਟੋਕ ਆ ਲਈ ਉਹ ਕਹਿੰਦਾ ਵੀ ਗੱਡੀ ਟੋਕ ਹੈ ਕੋਈ ਇਹਨੇ ਮੈਂ ਸਮਾਨ ਲੈ ਕੇ ਵਿੱਚ ਰੱਖੀ ਇਹਨਾਂ ਦਾ ਤੇ ਉਹਨੇ ਗੱਡੀ ਦੇ ਅੰਦਰ ਇੰਤਾਰ ਦੇਣੀ ਗਮੜ ਕੋ ਆਪਸੇ ਚਤਰੇ ਤੀ ਹੋ ਗਈ। ਗਮੜ ਦਾ ਸਾਰਾ ਦੋਸ਼ ਦੁਕਾਨ ਨਾਲ ਜਾ ਗਿਆ ਸੀ। ਦੁਕਾਨ ਦਾ ਕੋਈ ਕਸੂਰ ਨਹੀਂਗਾ। ਤੇ ਉਹ ਜਿਹੜਾ ਗੱਡੀ ਵਾਲਾ ਸਦਾ ਚਲਾ ਗਿਆ ਤੇ ਤੁਹਾਨੂੰ ਦੁਕਾਨਾਂ ਨੂੰ ਪੁਲਿਸ ਵਾਲੇ ਫੜ ਤਾਂ ਲਗੀ ਸੀ। ਨਾਲ ਟੋ ਬੈਨਾਂ ਆ ਗਈ ਸੀ। ਉਹ ਜਿਹੜੀ ਸੇਜਣਾ ਜਮਾਨਤ ਸੀ ਗੱਡੀ ਕੋਲ ਉਹਦਾ ਟੋ ਬੈਨ ਨਾਲ ਤੇ ਜਿਹੜਾ ਗੱਡੀ ਵਾਲਾ ਸਮਾਨ ਲੈਣਾ ਸੀ ਉਹ ਸੀ ਗਿਆ ਜੀ ਦੁਕਾਨਦਾਰੀ। ਕਾਰਪੋਰੇਸ਼ਨ ਵਾਲੇ ਤੇ ਟੋ ਬੈਨ ਵਾਲੇ ਇਕੱਠੇ ਆਏ ਸੀ ਜੀ ਉਹ ਤੁਮ ਘਾਉਂਦੇ ਸੀ ਜਿਉਂਦੇ ਪਿਆਰ ਜੀ। ਅਨਕੀਨ ਮੈਂ ਨਿੱਕਾ ਮਤਲਬ ਜੀ ਤੇਰਾ ਨਾਮ ਸੋਨੋ ਨੇ ਸ਼ੁਰੂ ਹੈ ਮੈਨੂੰ ਹੁਣੀ ਪਤਾ ਲੱਗਿਆ ਸੀਗਾ ਵੀ ਸਿਰਕੀ ਬਾਜ਼ਾਰ ਦੇ ਵਿੱਚ ਟੋਵ ਵੈਂ ਦੇ ਮਸਲੇ ਤੇ ਲੋਕਾਂ ਨੇ ਬੜੀ ਖੁਸ਼ੀ ਜਤਾਈ ਹੈਗੀ ਕਿਉਂਕਿ ਪ੍ਰਸ਼ਾਸਨ ਦਾ ਕਹਿਣਾ ਹੈਗਾ ਕਿ ਸਿਰਫ 2-4 ਬੰਦੇ ਆ ਜਿਹੜੇ ਉਹੀ ਰੋਲਾ ਪਾਉਂਦੇ ਆ ਬਾਕੀ ਸਾਰਾ ਸ਼ਹਿਰ ਸਾਰੇ ਲੋਕ ਟੋਵ ਵੈਂ ਨਾਲ ਚੱਲਣ ਤੇ ਖੁਸ਼ ਆ ਤੇ ਅੱਜ ਇੱਥੇ ਲੋਕਾਂ ਨੇ ਸੁਣਿਆ ਹੈਗਾ ਵੀ ਕੋਈ ਕਾਰ ਤੇ ਆਏ ਸੀਗੇ ਉਹਨਾਂ ਦੀ ਗੱਡੀ ਟੋਵ ਕਰਦੇ ਸੀਗੇ ਜਦੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿਸਦਾ ਦੁਕਾਨ ਦੇ ਵਿੱਚ ਹੀ ਹੈ ਗਿਆ ਸਾਹਮਣੇ ਆ ਗਿਆ ਤਾਂ ਹੁਣ ਕਿਉਂ ਟੋਵ ਕਰੀਏ ਸਾਡੀ ਗੱਡੀ ਛੱਡ ਦਿਓ ਤਾਂ ਸੁਣਨ ਚਾਇਆ ਵੀ ਉਹਨਾਂ ਨੇ ਬਿਸਬੀਹ ਕੀਤਾ ਕਿਉਂਕਿ ਆਮ ਹੀ ਪਹਿਲਾਂ ਵੀ ਇਹ ਬਿਸਬੀਹ ਕਰਦੇ ਰਹੇ ਐ। ਐਤੋਂ ਪਹਿਲਾਂ ਤਾਂ ਇਹ ਰਾਣਾ ਰੂਣਾ ਕੱਢ ਕੇ ਵੀ ਬਦਮਾਸ਼ੀ ਕਰਨ ਦੀਆਂ ਵੀਡੀਓ ਹੈਗੀਆਂ ਸਾਡੇ ਕੋਲ ਤੇ ਉਸ ਤੋਂ ਬਾਅਦ ਜਿਹੜਾ ਮਸਲਾ ਜਾਦਾ ਭੱਟ ਗਿਆ ਤਾਂ ਉਹ ਕਾਰ ਵਾਲਿਆਂ ਨੇ ਇਹਨਾਂ ਨੂੰ ਫਤਲੋ ਉਹਨਾਂ ਨਾਲ ਹੱਥਾ ਪਾਈ ਹੋ ਗਈ। ਇਹਨਾਂ ਨੇ ਉਹਨਾਂ ਨੂੰ ਟੱਪੜ ਲੁਕੜ ਵੀ ਮਾਰੇ। ਫਿਰ ਵਿਰੋਧ ਦੇ ਵਿੱਚ ਕਾਰ ਵਾਲਿਆਂ ਨੇ ਵੀ ਉਹਨਾਂ ਨੂੰ ਥੱਲੇ ਲਾ ਕੇ ਕੁੱਟਿਆ ਜੀ। ਦੋਨਾਂ ਦੀ ਹੱਥਾ ਪਾਈ ਹੋਈ ਤੇ ਇਹ ਪਤਾ ਲੱਗਿਆ ਵੀ ਕਾਰ ਵਾਲੇ ਤਾਂ ਵਾਪਸੀ ਚਲੇ ਗਏ ਹੁਣ ਇੱਥੋਂ ਦੀ। ਪਰ ਸਾਰੇ ਬਾਜ਼ਾਰ ਦੇ ਵਿੱਚ ਉਹਨਾਂ ਜਾਮ ਲੱਗ ਚੁੱਕਿਆ ਹੈਗਾ। ਕਾफी ਰੋਲਾ ਪਿਆ ਸੀ ਨਗਰ ਨਿਗਮ ਦੀ ਚੈਬਜਾਰੀ ਦੀ ਪੂਰੀ ਟੀਮ ਆਈ ਸੀ ਜਿਨ੍ਹਾਂ ਨੇ ਦੁਕਾਨਦਾਰਾਂ ਨੂੰ ਬੜਾ ਧਮਕਾਇਆ ਬੜੀ ਗੁੰਡਾਗਰਦੀ ਕੀਤੀ ਤੇ ਬੜੇ ਰੂਲ ਬਿਹੇਵ ਦੇ ਨਾਲ ਉਹਨਾਂ ਨੇ ਕੀਤਾ ਕਿਉਂਕਿ ਸਾਰਾ ਨਗਰ ਨਿਗਮ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਵੀ ਟੋਕਨ ਵਾਲਿਆਂ ਦੇ ਨਾਲ ਪੂਰੀ ਪੂਰੀ ਤਰੀਕੇ ਨਾਲ ਮਿਲਿਆ ਹੋਇਆ ਬਿਲਕੁਲ ਕੇ ਸਿਸਟਮ ਸਾਰਾ ਚੱਲਦਾ ਪਿਆ ਹੈ ਲੋਕਾਂ ਨੂੰ ਜਿਹੜਾ ਹੈਗਾ ਇੱਥੇ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਜੀ ਨਾਮ ਹੈ ਤੇ ਕਿਹੜਾ ਰਿਪੋਰਟ ਮੈਂ ਸੰਜੀਵ ਕੁਮਾਰ ਹਾਂ ਮੈਂ ਜੂਨੀਅਰ ਅਸਿਸਟੈਂਟ ਹਾਂ ਨਗਰ ਨਿਗਮ ਚ ਪਾਰਕਿੰਗ ਦੇ ਚਾਰਜੀ ਦਿੱਤਾ ਸੀ ਤੇ ਉਸ ਚ ਵੀ ਸਾਡੇ ਮੁਲਾਜ਼ਮ ਨਗਰ ਨਿਗਮ ਦੇ ਲਿਕੇ ਡਿ ਤੇ ਉਸ ਨਾਲ ਹੱਤੋਂ ਪਾਈ ਕੀਤੀ ਗਈ ਕਾਰ ਦੇ ਮਾਲਕ ਕੋਲ ਤੇ ਬਾਜ਼ਾਰ ਦੇ ਕੁਝ ਦੁਕਾਨਦਾਰਾਂ ਕੋਲ ਤੇ ਉਸ ਦੇ ਇਲਾਵਾ ਅਸੀਂ ਕਾਰਵਾਈ ਕਰਨ ਆਏ ਕਿਹੜਾ ਬਾਜ਼ਾਰ ਹੈਗਾ ਸਿਰਕੀ ਬਾਜ਼ਾਰ ਹੈ ਜੀ ਕਿੰਨੇ ਬੰਦੇ ਸੀ ਤੁਹਾਡੇ ਤੋਂ ਕਰਨ ਵਾਲੇ ਬੰਦੇ ਕਿੰਨੇ ਸੀ ਤੁਹਾਡੇ ਤਿੰਨ ਜੀ ਕਿੰਨੇ ਬੱਦੋ ਹੈ ਜੀ ਇਹਦੇ ਕੁੱਟਮਾਰ ਕੋਈ ਸਰ ਇੱਕ ਦਾ ਮੀਆਂ ਬੀਬੀ ਸੀ ਜਿੰਨਾਂ ਦੀ ਘੱਡੀ ਸੀਗੀ ਕਰੇਟਾ ਤੇ ਬਾਕੀ ਦੁਕਾਨਦਾਰ ਸੀ ਅੱਛਾ ਜਿੰਨਾਂ ਕੁੱਟਮਾਰ ਕੀਤੀ ਉਹ ਕਿਹੜੀ ਪੀ ਪੋਸਟ ਤੇ ਲੱਗਿਆਗਾ ਕੋਈ ਜੀ ਡਾਟਾ ਇੰਟਰਪ੍ਰੀਟਰ ਹੈ ਜੀ ਅ ਰਜੀਵ ਨਗਰ ਨਿਯਮ ਚੇਜ ਤੁਸੀਂ ਕੀ ਕਰਦੇ ਆ ਹੁਣ ਅਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰ ਹੁਣ ਅਸੀਂ ਉਹਨਾਂ ਖਿਲਾਫ ਐਫਰਾਈ ਕਰਵਾਣਾ ਹੈ ਕਿੰਨੇ ਬੰਦੇ ਕਿਸ ਨਾਮ ਤੇ ਕਾਫੇ ਬਣਾਉਂਦਾ ਭਾਈ ਨੇ ਨਾਮ ਪਰ ਮੋਬਾਈਲ ਨੰਬਰ ਵੀ ਬਾਕੀ ਮੈਨੂੰ ਪਤਾ ਨਹੀਂ ਉਹ ਫਸਟ ਟਾਈਮ ਆ ਗੱਡੀ ਦਾ ਨੰਬਰ ਵੀ ਹਾਂਜੀ ਉਹ ਮੁੰਡੇ ਕੋਲੇ ਹੈਗਾ ਫੋਟੋ ਮਾਰਕੀਤੀ ਕੀ ਹਾਂ ਉਹਨਾਂ ਦੇ ਹੱਥੋਂ ਬਾਈ ਕੀਤੀ ਗਈ ਸਰ ਉਹਨਾਂ ਨੂੰ ਗੱਡੀ ਚੋਂ ਫੜ ਕੇ ਖਿੱਚਿਆ ਗਿਆ ਜੋ ਕਿ ਮੁੰਡ ਵੀਡੀਓ ਚ ਦੇਖਿਆ ਜਾ ਰਹੀ ਹੈ ਵੀ ਉਹ ਗੱਡੀ ਦਾ ਟੈਕ ਸਰ ਉਹ ਕਹਿੰਦੇ ਉਹ ਤਾਂ ਵੀ ਹਾਂ ਮੇਰੀ ਗੱਡੀ پارک ਵੀ ਗੱਡੀ ਕਿਉਂ ਚੱਕੀ ਹੈ ਉਹ ਕਹਿੰਦੇ ਵੀ ਗਲਤ پارک ਕੋਈ ਹੈ ਵੀ ਚੱਕ ਨਹੀਂ ਹੈ ਉਹ ਕਹਿੰਦੇ ਹਾਂ ਤੁਸੀਂ ਮੇਰੀ ਗੱਡੀ ਤੇ ਸਰ ਤੇ ਸਕ੍ਰੈਚ ਸਕ੍ਰੈਚ ਪਾ ਦਿੱ ਠੀਕ ਤੇ ਜਦੋਂ ਕਿ ਇਹੋ ਜੀ ਗੱਲਾਂ ਉਹਨੇ ਕੋਲੇ ਵੀਡੀਓ ਹੈਗੀ ਹੋ ਗਈ ਬੰਦੇ ਦੀ ਕੌਣ ਹੈ ਕਿਸੇ ਕੋਲ ਲੱਗੇ ਉਹ ਸਰ ਇਨ ਆਫ ਦਾਸ ਹੋ ਗਿਆ ਵੀ ਉਹ ਗੱਡੀ ਲੋਕਲ ਸੀ ਬਾਰਦੀ ਸੀ ਸਰ 90 ਦੀ ਸੀ ਸ਼ਾਇਦ ਅੱਜ ਮਿਤੀ 9/5/2025 ਨੂੰ ਕੁਝ ਕੁਝ ਦੇਰ ਪਹਿਲਾਂ ਨਗਰ ਨਿਗਮ ਦੀ ਜੋ ਟੋਕ ਹੈ ਬਜ਼ਾਰਾਂ ਦੇ ਵਿੱਚ ਜਿਹੜੀਆਂ ਗੱਡੀਆਂ ਜਿਹੜੀਆਂ ਹੈਗੀਆਂ ਆਊਟ ਪਾਰਕਿੰਗ ਹੁੰਦੀਆਂ ਉਹਨਾਂ ਦੇ ਤਹਿਤ ਬਜ਼ਾਰ ਦੇ ਵਿੱਚ ਪਟੌਣੀ ਕਰਦੀ ਸੀ ਜਿਨ੍ਹਾਂ ਨੇ ਇੱਕ ਗੱਡੀ ਜੋ ਕਿ yellow line ਤੋਂ ਬਾਹਰ ਖੜੀ ਸੀ ਉਸ ਨੂੰ ਟੋਕ ਕੀਤਾ ਤੇ ਉਸ ਨੂੰ ਜੁਰਮਾਨਾ ਕੀਤਾ ਗਿਆ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਜਿਹੜਾ ਉਸ ਦਾ ਮਾਲਕ ਆ ਕੇ ਉਹਨਾਂ ਨਾਲ ਬਹਿਸ-ਵਾਜੀ ਕਰਨ ਲੱਗ ਪਿਆ ਉਹਨਾਂ ਨੇ ਦਸੂਤਾਂ ਤੇ ਉੱਥੇ ਖੜੀ ਪਬਲਿਕ ਦੁਆਰਾ ਵੀ ਜਿਹੜਾ ਇਹਦਾ ਕਾਫੀ ਪ੍ਰਭਾਵ ਕੀਤਾ ਗਿਆ ਆਪਸੀ ਨਾ ਹੀ ਠੱਗਾ ਮੁਕੀ ਸੀ ਉਸ ਨੇ ਜਿਹੜਾ ਠੱਗਾ ਮੁਕੀ ਕੀਤੀ ਹੈ ਉਸ ਦੀ ਡਿਊਟੀ ਦੇ ਚੱਕਰ ਤੇ ਤੇ ਇੱਕ ਵੀਡੀਓ ਵੀ ਸਾਹਮਣੇ ਆਇਆ ਨੂੰ ਪੁਟਪਾਨ ਕਰਦਾ ਹੈ ਕੱਢੀ ਚੋਰੀ ਬਾਹਰ ਆ ਬਿਲਕੁਲ ਜੀ ਵੀਡੀਓ ਸਾਡੇ ਕੋਲ ਵੀ ਆਈ ਸੀ ਵੀਡੀਓ ਨੂੰ ਵੈਰੀਫਾਈ ਕਰ ਰਹੇ ਕਿ ਸੱਚ ਉਸ ਨੂੰ ਖਿੱਚਦੇ ਨਜ਼ਰ ਆ ਰਹੇ ਇੱਕ ਨੂੰ ਕਿਹੜੇ ਕਿਹੜੇ ਬੰਦੇ ਸੀ ਲੇਕਿਨ ਅਸੀਂ ਆਇਡੈਂਟੀਫਾਈ ਕੀਤੀ ਗੱਡੀ ਗੱਡੀ ਜਿਹੜੀ ਵਾਈਟ ਕ੍ਰੇਟਾ ਹੈਗੀ ਉਸ ਨੂੰ ਕਰ ਲਿਆ ਹੈਗਾ ਕਿਸੀ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਵ ਕੁਮਾਰ ਤੋਂ ਤਕਰ ਦੇ ਕਮਿਸ਼ਨਰ ਦਾ ਤੇ ਅੱਜ ਕੇ ਡੀਪੀਓ ਚ ਦੀ ਗੱਲ ਕੀਤੀ ਸੀ ਉਸ ਦੇ ਬਿਆਨਾਂ ਤੇ ਅੱਗੇ ਚਾਰਕਾ ਹਾਂ ਤੇ ਸ਼ਨਾਖਤ ਹੋ ਗਈ ਕੋਣ ਦੇਖੋ ਨੀ ਘੱਟੀ ਦੇ ਨੰਬਰ ਦੀ ਸ਼ਨਾਖਤ ਹੋ ਗਈ ਆ ਉਸ ਤੋਂ ਬਾਅਦ ਕਿਹੜੀ ਹੈਗੀ ਆ ਉਹਦੇ ਮਾਲਕ ਸ਼ਨਾਖਤ ਕਰਕੇ ਤੇ ਵੀਡੀਓਜ਼ ਤੋਂ ਕਿਹੜੇ ਦੂਜੇ ਬੰਦੇ ਹੈਗੇ ਮੌਕੇ ਤੇ ਜਿਹੜੇ ਪ੍ਰਵੋਕ ਕਰ ਰਹੇ ਨੇ ਤੇ ਲੜਾਈ ਚ ਜਿਹੜਾ ਕਰਦੇ ਨੂੰਲ ਕੰਡੀਪਿਸ਼ਨ ਤੋਂ ਬਾਅਦ ਕਿਹੜੀ ਮੁਤਾਬਿਕ ਕਰਦੇ ਸੀ ਸਰ ਤੇ ਅ ਚੱਕੀ ਤੇ ਜਿਹੜੀ ਤਮਾਦ ਕਰਦੇ ਨੇ ਤੇ ਕੌਣ ਸਾਹ ਦੇਖੋ ਜੀ ਇਸ ਨੂੰ ਤਫਤੀਸ਼ ਦੇ ਦੌਰਾਨ ਇਸ ਸੀਫ ਨੂੰ ਵਿਚਾਰਿਆ ਗਿਆ ਜੇ ਕਿਸੇ ਦੀ ਮਨਸਾਹ ਕੁੱਟਮਾਰ ਦੇ ਤਹਿਤ ਸੀ ਜਾਂ ਉਹ ਵੈਸੇ ਉੱਤੇ ਕੱਟ ਦੇ ਵਿੱਚ ਸ਼ਾਮਲ ਸੀ ਇਸੀ ਨੂੰ ਦੇਖਿਆ ਜਾਊਗਾ ਉਸ ਤੋਂ ਬਾਅਦ ਹੀ ਕਾਰਵਾਈ ਕੀਤੀ ਇਹ ਜਿਹੜੇ ਇਹਨਾਂ ਫੁੱਟਬਾਲ ਇੱਥੇ ਕੰਮ ਕਰਦੇ ਨਾਮ ਇਹ ਇਸ ਇਸ ਦਾ ਨਾਮ ਅਰਸ਼ੀਵ ਕੁਮਾਰ ਹੈ ਜੋ ਨਗਰ ਨਿਗਮ ਦੇ ਕਿਸ ਤਨਾਕਾ ਅੱਜ ਇਸ ਦੀ ਡਿਊਟੀ ਟੂ ਵੈਂਡਿਊ ਉੱਪਰ ਲੱਗੀ ਹੋਈ ਸੀ